ਅੱਜ ਦਾ ਆਪਣਾ ਰੈਣ ਬਸੇਰਾ, ਯਾਨੀ ਕਿ ਰੈਣ ਬਸੇਰਾ ਦਿਨ ਇੱਥੇ ਕੱਟਾਂਗੇ ਅੱਜ ਆਪਾਂ। ਐਂਟਰ ਕਰਦੇ ਆਂ ਜੀ ਤੇ ਨਾਲ ਹੀ ਇੱਥੇ ਗੱਡੀਆਂ ਦੀ ਪਾਰਕਿੰਗ ਮਿਲੂਗੀ ਤੁਹਾਨੂੰ। ਗੱਡੀਆਂ ਦੀ ਪਾਰਕਿੰਗ ਤੋਂ ਅੱਗੇ ਮਿਲੂਗੀ ਰਿਸੈਪਸ਼ਨ। ਇੱਥੇ ਰਿਸੈਪਸ਼ਨ ਮਿਲੂਗੀ ਤੁਹਾਨੂੰ ਜੀ। ਆਹ ਰਿਸੈਪਸ਼ਨ ਆ, ਇੱਥੋਂ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਆ। ਤੇ ਨਾਲ ਹੀ ਆ ਤੁਹਾਨੂੰ ਸਵਿਮਿੰਗ ਪੂਲ ਮਿਲ ਜੂਗਾ ਆ ਕੇ। ਵਿਊ ਬਹੁਤ ਜ਼ਬਰਦਸਤ ਆ। ਇੱਥੇ ਬਾਹਰ ਤੁਸੀਂ ਬੈਠ ਕੇ ਖਾ ਪੀ ਸਕਦੇ ਆ। ਸਾਨੂੰ ਤੇ ਬਹੁਤ ਹੀ ਵਧੀਆ ਲੱਗਿਆ ਹੈ, ਤੁਸੀਂ ਵੀ ਕਿਤੇ ਆਇਓ ਤੇ ਵਿਜ਼ਿਟ ਜ਼ਰੂਰ ਕਰਿਓ ਇਹਨੂੰ। ਹਾਂ, ਬਾਹਰ ਤੁਹਾਨੂੰ ਕਿਚਨ ਵੀ ਮਿਲੂਗੀ। ਨਾਲ ਹੀ ਉੱਪਰ ਪੌੜੀਆਂ ਚੜ੍ਹ ਕੇ ਤੇ ਸਾਹਮਣੇ ਵਿਊ ਨਜ਼ਰ ਆਉਂਦਾ ਸਮੁੰਦਰ ਦਾ, ਬੀਚ ਦਾ ਵਿਊ ਬਹੁਤ ਹੀ ਜ਼ਬਰਦਸਤ ਹੈ। ਆ ਫਰੰਟ ਤੇ ਆ ਕੇ ਇੱਕ ਹੋਰ ਪੂਲ ਮਿਲੂਗਾ ਜੀ ਤੁਹਾਨੂੰ। ਤੇ ਸਾਹਮਣੇ ਵਿਊ ਚੈੱਕ ਕਰੋ ਤੁਸੀਂ। ਕਿੱਦਾਂ ਭਾਜੀ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਿਹੜਾ ਏਰੀਆ ਵੀਰ?
ਸਾਡਾ ਭਾਜੀ ਜਲੰਧਰ।
ਜਾਂ ਜਲੰਧਰ ਹੈ।
ਤੁਹਾਡਾ? ਅੰਮ੍ਰਿਤਸਰ। ਅੰਮ੍ਰਿਤਸਰ।
ਇਹ ਬਾਰਡਰ ਵਾਲੇ ਸਾਰੇ।
ਇਹ ਸਾਰੇ ਬਾਰਡਰ ਵਾਲੇ ਆ।
ਬਾਰਡਰ ਵਾਲੇ ਸਾਰੇ। ਮਝੈਲ।
ਠੀਕ ਆ।
ਮਾਝੇ ਵਾਲੇ ਸਾਰੇ।
ਹਾਂ, ਠੀਕ ਆ। ਹੋਰ ਕਿੱਦਾਂ ਭਾਈ, ਠੀਕ ਠਾਕ?
ਵਧੀਆ, ਵਧੀਆ, ਬਹੁਤ ਵਧੀਆ ਆਏ ਜੇ।
ਆ ਬਾਈ।
ਮੈਂ ਨਾ ਬਹੁਤ ਵਧੀਆ।
ਆ ਬਾਈ ਨੂੰ ਮਾਈਕ ਦਿਓ ਮਾੜਾ ਜਿਹਾ।
ਆਏ ਆਪਣਾ ਵੀਰ ਸਾਡਾ ਤਾਂ ਲਿਖਣ ਲੁਖਣ ਦਾ ਸ਼ੌਂਕ ਹੀ ਆ, ਗਾਣੇ ਗੁਣੇ ਤਾਂ ਲਿਖ ਲੈਂਦਾ ਵਾ।
ਬਾਈ ਦਾ ਮੈਨੂੰ ਭੁਲੇਖਾ ਪੈ ਗਿਆ ਸੀ, ਉਹ ਜਿਹਦਾ ਲਹਿੰਦੇ ਤੋਂ ਆ। ਉਹ ਮੇਰੇ
ਇਹਦਾ ਤੈਨੂੰ ਭੁਲੇਖਾ ਪਿਆ ਹੋਣਾ, ਆਪਣਾ ਜੈਲੀ ਆ, ਕੀ ਆਪਣਾ?
ਸ਼ਾਹ ਜੀ।
ਉਹ ਨਹੀਂ, ਉਹ ਕੀ ਨਾਂ ਆਪਣਾ? ਜੈਲੀ। ਉਹ ਨਹੀਂ, ਜੈਲੀ ਕਹਿ ਤਾਂ ਜਿਹਦਾ।
ਨਿੱਜਰ, ਨਿੱਜਰ।
ਉਹ ਨਹੀਂ ਯਾਰ, ਉਹ ਕੀ ਨਾਂ ਸੀ ਉਹਦਾ, ਆਪਣਾ ਸਿੰਗਰ ਆ।
ਠੀਕ ਆ ਉਹ।
ਆਹੋ, ਖੜ ਗਿਆ ਵੇ ਵੱਲ।
ਠੀਕ ਆ। ਉਹ ਨਹੀਂ, ਮੈਨੂੰ ਭੁਲੇਖਾ ਲੱਗ ਗਿਆ ਸੀ।
ਨਹੀਂ, ਬਹੁਤ ਵਧੀਆ।
ਉਹ ਬੋਲੀ ਵੀ ਮਾਝੇ ਵਾਲੀ ਆ ਉਧਰ।
ਹੀ ਫੜ ਲਿਆ।
ਹਾਂ।
ਨਹੀਂ, ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਹੋਣ ਡਿਆ ਵਾ। ਤੁਸੀਂ ਵੀਰ ਭਰਾ ਮਿਲੇ ਜੇ ਤੇ ਬਹੁਤ ਵਧੀਆ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ?
ਜੀਤਾ ਜੈਲਦਾਰ ਸਾਡਾ ਏ।
ਇਹ ਜੀਤਾ ਜੈਲਦਾਰ।
ਜੀਤਾ ਜੈਲਦਾਰ। ਜੀਤਾ ਜੈਲਦਾਰ।
ਸਾਰੇ ਜਾਣੇ ਆਪਣਾ ਦੱਸ ਦਿਓ ਏਰੀਆ ਆਪਣਾ।
ਜੀਤਾ ਜੈਲਦਾਰ।
ਆਪਣਾ ਵੀਰੇ ਤਰਨਤਾਰਨ। ਭਾਈ ਤੁਹਾਡਾ? ਅੰਮ੍ਰਿਤਸਰ। ਅੰਮ੍ਰਿਤਸਰ। ਭਾਈ ਤੁਹਾਡਾ?
ਆਪਾਂ ਵੀਰ ਆਪਣੇ, ਆਪਾਂ ਤਰਨਤਾਰਨ ਤੋਂ। ਕਿਹੜਾ ਏਰੀਆ ਆਪਣਾ? ਤਰਨਤਾਰਨ। ਉਹ ਗਾਣੇ ਜੇ ਸੁਣਿਆ ਓਏ, ਮਾਝੇ ਵਾਲੇ।
ਮਾਝੇ ਵਾਲੇ, ਮਾਝੇ ਵਾਲੇ।
ਓਏ ਆਪਾਂ ਵੀ ਮਾੜੇ ਮੋਟੇ ਅੰਮ੍ਰਿਤਸਰੀ ਆ, ਹੈਗੇ ਤਰਨਤਾਰਨ ਤੋਂ ਆ।
ਹਾਂ, ਠੀਕ ਆ ਭਾਜੀ।
ਹਾਂਜੀ।
ਪਿੰਡ ਦਾ ਉਹ ਬੰਦਾ, ਸੁਰ ਸਿੰਘ ਦਾ ਮੁੰਡਾ।
ਤੇ ਕੌਣ?
ਸੁਰ ਸਿੰਘ ਵਾਲਾ ਇਹ ਆਪਣਾ ਤਰਨਤਾਰਨ।
ਆ ਆਪਣਾ ਬਾਈ। ਤਰਨ ਤਾਰਨ। ਠੀਕ ਆ, ਠੀਕ।
ਇਹ ਮਾਮੇ ਦਾ ਮੁੰਡਾ।
ਹਾਂ, ਠੀਕ ਆ ਭਾਜੀ।
ਮਾਮਾ ਪੁੱਤ।
ਅੰਬੇ ਦੇ ਪਿੰਡੋਂ ਕਿਹੜਾ ਬੰਦਾ?
ਅੰਬੇ ਵਾਲਾ ਓਏ ਹੁਣ। ਉਹ ਭਾਈ ਜੀ ਉਹ ਰੱਜਿਆ ਬੜਾ ਭਾਈ ਆਇਓ।
ਰੱਜਿਆ ਬੜਾ ਵਾ।
ਗੁੱਗੜ ਜੀ ਬਾਹਰ ਆਈਏ।
ਹਾਂ। ਇਹ ਭਾਜੀ ਆਪਣੇ ਅੰਬਾ ਸੁਰ ਸਿੰਘ ਦੇ ਪਿੰਡੋਂ।
ਮੋਨਾ ਢਿੱਲੋਂ।
ਕਲਾਸਮੇਟ।
ਇਹ ਭਾਜੀ Gopi Frandipuira ਦੇ ਕਲਾਸਮੇਟ ਆ।
ਯੈਸ।
ਆ ਦੇਖ ਲੈ।
Yes sir.
ਹਾਂ, ਠੀਕ ਆ।
ਬਾਕੀ ਕਬੱਡੀ ਵਾਲਾ ਲਵ you ਆਪਣਾ ਫੁੱਲ ਪੂਰੋ।
ਇਹ ਪੋਲਿਟਿਕਸ ਦੀ ਕਬੱਡੀ ਖੇਡ।
ਇਹ Gopi Frandipuira ਦੇ ਭਾਈ ਦੇ ਪਿੰਡੋਂ ਆ। ਉਹ ਲਾਗੇ ਹੀ ਆ ਤੁਸੀਂ।
ਉਹ ਗਵਾਂਢੀ ਮੇਰਾ, ਇਕੱਠੇ ਇੱਕ ਸਕੂਲੇ ਕਾਠੀ ਵਾਲੀ ਤੇ ਸਕੂਲ ਵਾਲੇ।
ਤੁਸੀਂ ਨਾਂ ਦੱਸ ਦਿਓ। ਨਾਂ ਬੋਲ ਦਿਓ ਆਪਣਾ ਮਾੜਾ ਜਿਹਾ।
ਮੋਨਾ ਢਿੱਲੋਂ ਮੇਰਾ ਨਾਮ ਆ।
ਮੋਨਾ ਢਿੱਲੋਂ। ਸਾਰੇ ਜਾਣਦਾ ਏਰੀਆ।
ਮੋਨਾ ਢਿੱਲੋਂ ਭਾਜੀ, Gopi Frandipuira ਭਾਜੀ ਦੇ
ਸੁਰ ਸਿੰਘੀਏ ਬਾਬੇ ਨਹੀਂ ਆ, ਉਹਨਾਂ ਦਾ ਖਾਸ।
ਹਾਂ, ਠੀਕ ਆ ਭਾਜੀ।
ਹਾਂ।
ਸਾਰਾ ਆਪਣੇ ਪੰਜਾਬ ਚੋਂ ਸਭ ਤੋਂ ਵੱਡਾ ਪਿੰਡ ਕਿਹੜਾ? ਸੁਰ ਸਿੰਘ।
ਸੁਰ ਸਿੰਘ, ਸੁਰ ਸਿੰਘ।
ਇਹ ਉੱਥੋਂ ਦਾ ਵਾ।
ਹਾਂ, ਠੀਕ ਆ ਭਾਜੀ। ਬਹੁਤ ਵਧੀਆ ਲੱਗਾ ਭਾਜੀ ਤੁਹਾਡੇ ਨਾਲ ਮਿਲ ਕੇ।
ਇਹ ਬਿਧੀ ਚੰਦੀਆਂ ਦੇ ਆਪਣੇ ਲਾ ਲਓ, ਉਹਨਾਂ ਦੇ ਲਾ ਲਓ ਟੱਬਰ ਜਿੱਦਾਂ ਵੀ ਆ।
ਤੇ ਨਾਲ ਦੇ ਬੰਦੇ ਕਹਿੰਦੇ ਵੀ ਗਾਣੇ ਚੱਲਦੇ ਪੰਜਾਬੀ ਆਪਣੇ।
ਅੱਛਾ। ਹਾਂ।
ਮੈਂ ਕਿਹਾ ਆਪਣੇ ਪੰਜਾਬੀ ਭਰਾ ਲੈ। ਉਹ ਭਾਜੀ ਬੈਠਾ ਸੀਗਾ ਇੱਧਰ। ਹਾਂ ਭਾਜੀ ਆਪਣੇ।
ਚੀਮਾ ਬਾਈ ਲਾ ਓਏ।
ਤੇ ਮੈਨੂੰ ਕਹਿੰਦੇ ਲਹਿੰਦੇ ਤੋਂ ਲੱਗਦੇ ਆ। ਮੈਂ ਕਿਹਾ ਫਿਰ ਜਾਣਾ ਹੀ ਜਾਣਾ ਜੇ ਲਹਿੰਦੇ ਤੋਂ ਆ।
ਹਾਂ, ਤੁਸੀਂ ਚੜ੍ਹਦੇ ਰਹੇ। ਉਹ ਬੜਾ ਵਧੀਆ ਕੰਮ ਕਰਨ ਡਿਆ ਲਾਗੇ ਬੰਨੇ ਜਿੰਨੇ ਸਾਡੇ ਮੁੰਡੇ ਨਾ ਜਿੰਨੇ ਵੀ।
ਅਖਾੜਾ ਬਹੁਤ ਵਧੀਆ ਖੋਲ੍ਹਿਆ ਅਕੈਡਮੀ।
ਉਹ ਅਖਾੜਾ ਖੋਲ੍ਹਿਆ ਨੇ।
ਹਾਂਜੀ, ਹਾਂਜੀ।
ਉਹਦੇ ਨਾਲ ਹੀ ਆ ਪੈਲੀ ਮੇਰੀ।
ਆਪਾਂ ਵੀ ਫੈਨ ਆ ਭਾਜੀ ਦੇ।
ਬੜੀ ਵਧੀਆ।
ਫਰੰਦੀਪੁਰੀ ਦਾ ਮੈਚ ਕੋਈ ਛੱਡੀਦਾ ਨਹੀਂ ਆਪਾਂ ਭਾਈ ਦਾ।
ਅਸੀਂ ਇਹਦੇ ਫੈਨ ਆ।
ਨਹੀਂ, ਇਹਦੇ
ਨਹੀਂ, ਦਿਲੋਂ ਪਿਆਰ ਆ।
ਆ ਮੇਰੇ ਆ ਫਰੈਂਡ ਆ।
ਸਤਿ ਸ਼੍ਰੀ ਅਕਾਲ ਭਾਜੀ।
ਵਾਲੇ ਆਪਣੇ ਤੇ ਆਏ ਆਪਣੇ ਇੱਥੇ ਬੈਠੇ।
ਸਤਿ ਸ੍ਰੀ ਅਕਾਲ ਜੀ।
ਇਹ ਆਪਣੇ ਸੱਜਣ ਆ, ਮੇਰੇ ਕੋਲ ਇੱਥੇ ਆਪਣੇ ਆਏ ਬੀਚ ਦੇ ਨਾਲ ਬੈਠੇ, ਆਪਣੇ ਲਾਗੇ ਗਵਾਂਢ ਸੀ ਤੇ ਆਂਹਦੇ ਵੀ ਗੋਪੀ, ਮੈਂ ਕਿਹਾ ਮੇਰਾ ਕਲਾਸਮੇਟ ਆ, ਮੇਰਾ ਸੱਜਣ ਆ, ਮੇਰੇ ਭਰਾ ਵਾ। ਤੇ ਆਂਹਦੇ ਫੋਨ ਆ।
ਉੱਧਰ ਬੜਾ, ਉੱਧਰ, ਉੱਧਰ, ਉੱਧਰ।
ਮੈਂ ਨਾ ਥੋੜਾ ਜਿਹਾ ਬਿਜ਼ੀ, ਮੈਂ ਤਾਂ ਨਹੀਂ ਫੋਨ ਚੁੱਕਣ ਡਿਆ। ਮੈਂ ਕਿਹਾ ਗੱਡੀ 'ਚ ਬਹਿ ਕੇ ਕਰਦਾ।
ਅੱਛਾ, ਅੱਛਾ।
ਘੁੰਮਣ ਆਇਆ ਇੱਧਰ।
ਉਹ ਅੱਛਾ, ਅੱਛਾ। ਹੋਰ ਨਿੱਕਾ ਕਿੱਧਰ ਦੇ? ਹਾਂ, ਜੱਪ, ਜੱਪ, ਜੱਪ।
ਹਾਂ, ਜੱਪ, ਜੱਪ।
ਹੈਂ, ਵਧੀਆ ਆ, ਵਧੀਆ ਵੇ ਆ, ਤੇਰੇ ਫੈਨ ਵੇ ਆ। ਮਨੀਲਾ ਦੇ ਵਿੱਚ ਬੈਠੇ ਤੇਰੇ ਆ ਫੈਨ ਜੱਟਾ।
ਨਹੀਂ, ਨਹੀਂ, ਨਹੀਂ ਭਰਾ।
ਆ।
ਉਹ ਇੱਧਰ ਲਿਆ, ਇੱਧਰ ਕਿੱਧਰ ਲਈ ਜਾਣਾ ਫੋਨ?
ਆ ਵੇਖ ਲਾ, ਫੋਨ ਤੇ ਲਾ, ਮੇਰਾ ਫੈਨ ਵੇ ਆ, ਇੱਧਰ ਵੇ ਆ।
ਨਹੀਂ ਭਰਾ ਜੇ ਸਾਰੇ।
ਆ।
ਕੋਈ ਨਹੀਂ, ਜੇ ਤੁਰ ਕੇ ਚੱਲ ਜਾਂਦੇ 4 ਦਿਨ।
ਚੱਲ ਠੀਕ ਆ। ਆ ਵੇ ਆ ਸਰਪੰਚ ਹੀ ਮੇਰਾ।
ਓ Gopi Frandipuira ਓਏ। ਓਏ ਗੁਰੂਆ, ਤੇਰੀ ਇੱਥੋਂ ਤੱਕ ਪਹੁੰਚ ਆ ਓਏ।
ਤੂੰ ਯਾਰ ਉਹ ਮੈਂ ਪਦੂਰਾ
ਭਰਾ ਆਪਣਾ,
ਮਾਰ ਮੇਰਾ ਯਾਰ ਆ,
ਇਹ ਭਰਾ ਆਪਣਾ,
ਠੀਕ ਆ ਗੁਰੂਆ, ਆਏ ਦੇ ਡਾਲਰਾਂ ਚ ਬਦਲਣ ਡਿਆ।
ਇਕੱਠੇ ਪੜ੍ਹਦੇ ਰਹੇ
ਇਹਦੇ ਇਕੱਠੇ ਰਹਿੰਦੇ ਰਹੇ ਆ।
ਆ,
ਗੁਰੂਆ, ਤੂੰ ਆ ਇੰਨੀ ਗੱਲ ਕਹਿਤੀ ਨਾ, ਐਂ ਤੈਨੂੰ ਅੱਗੇ ਨੀ ਮਾਣ ਇਹਦੇ ਕੁੜੀਆਂ ਇਹਦੇ ਕੋਈ।
ਹੋਰ ਮਾਰ ਜਾਵੇ ਜਾਂਦਾ
ਨਹੀਂ ਨਹੀਂ, ਭਰਾ ਭਰਾ ਆਪਣੀ, ਕੋਈ ਚੱਕਰ ਨਹੀਂ ਜੱਟਾ।
ਆ। ਬਾਕੀ ਜੱਟਾ ਲਵ you ਤੇਰੇ ਨਾਲ ਤੂੰ
ਲਵ you, Sat Sri ਅਕਾਲ ਸਾਰਿਆਂ ਭਰਾਵਾਂ ਨੂੰ।
ਆ
ਸਤਿ ਸ੍ਰੀ ਅਕਾਲ ਭਾਜੀ, ਲਵ you ਵੀਰ, ਲਵ you.
ਆ
Gopi
ਮੈਂ ਨਾ ਅੱਜ ਬੜਾ ਹੀ ਮਾਣ ਮਹਿਸੂਸ ਹੋਣ ਡਿਆ ਵੀ ਅੱਜ ਕਬੱਡੀ ਦਾ ਵੱਡਾ ਪਲੇਅਰ ਸਾਡੇ ਨਾਲ ਖੜੇ ਆ।
ਆ ਇਧਰ ਆ।
ਲਾਈਵ ਚ ਕੁੜੇ ਜੁੜਿਆ ਵਾ ਇਹਨੇ।
ਗੋਪੀ ਭਾਜੀ, ਤੁਹਾਨੂੰ ਵੀਡੀਓ ਦਾ ਲਿੰਕ ਸੈਂਡ ਕਰਾਂਗਾ YouTube ਤੇ, ਸ਼ੇਅਰ ਜ਼ਰੂਰ।
ਮੈਂ ਵੀ ਤੁਹਾਡਾ ਬਣਾ ਲਈ ਹੈ, ਮੈਂ ਵੀ ਭੇਜਦਾ ਮੋਨੇ ਤੈਨੂੰ।
ਹਾਂ, ਠੀਕ ਆ ਭਾਜੀ, ਆਏ ਤੁਹਾਨੂੰ send ਕਰਾਂਗੇ ਤੇ ਕਰ ਦਿਓ।
ਠੀਕ ਆ ਵੀਰੇ, I love you, okay, bye bye.
ਇੱਥੇ ਆਪਣੇ ਗੋਪੀ ਨੂੰ।
ਸੱਤ ਦੇ ਵਿੱਚ ਤੇਰੀ ਕਲੋਨੀ ਮੁਲਾਕਾਤ ਆ ਜਾ, ਉਹ ਵੀ ਡੰਡੇ ਤੇ ਬਹਿੰਦਾ ਰਿਹਾ, ਤੈਨੂੰ ਭੁੰਨੇ ਆ।
ਇਹ ਆਪਣਾ ਗੋਪੀ ਨਾ, ਬਾਕੀ ਦਾ ਜਿੰਨਾ ਕੰਮ ਗੋਪੀ ਕਰਨ ਦਿਆ ਨਾ ਸਾਡੇ ਪਿੰਡ ਵਿੱਚ, ਬੜਾ ਐਂਡ ਕਰਨ ਦਿਆ ਉਹ।
ਭਾਜੀ ਗੋਪੀ ਭਾਈ ਦੀ ਇੱਕ ਸਿਫਤ ਆ,
ਹਾਂ,
ਮਾੜੇ ਪਲੇਅਰ ਨੂੰ ਉੱਪਰੋਂ ਚੱਕਦਾ।
ਚੁੱਕਦਾ ਉਹ।
ਅਸੀਂ ਕੋਈ ਮੈਚ ਨਹੀਂ ਛੱਡੀਦਾ ਗੋਪੀ ਭਾਈ ਦਾ।
ਮੈਂ ਗੋਪੀ ਨੂੰ ਆਨਾ ਨਾ ਮਾਂ ਜੱਟਾ ਬੜੀ ਬੜੀ ਲੰਮੀ ਆ ਕਬੱਡੀ ਤੇਰੀ। ਉਹ ਆਂਦਾ ਮੈਂ ਬੱਸ ਆ, ਬੱਸ ਬੰਦਾ ਡਾਊਨ ਟੂ ਅਰਥ ਆ।
ਹਾਂਜੀ, ਉਹ ਵੀਡੀਓ ਅੱਜ ਵੀ ਦੇਖਦਾ ਆਪਾਂ ਨੂੰ।
ਮੈਂ ਨਾ ਉਹ ਡੀਪਲੀ ਜਾਣ ਵਾਲਾ ਬੰਦਾ ਵਾ, ਉਹਦਾ ਵਰਤ ਕੇ ਵੇਖੋ, ਉਹਨਾਂ ਰਹਿ ਕੇ ਵੇਖੋ, ਫੇਰ ਪਤਾ ਲੱਗਣਾ ਉਹਦਾ।
ਨਾਲੇ ਹੁਣ ਜਦੋਂ ਜਾਵਾਂਗੇ Gopi Frandipuira ਭਾਜੀ ਵੀ ਸੁਣੂਗਾ।
ਆ
ਹੁਣ ਜਦੋਂ ਆਪਾਂ ਇੰਡੀਆ ਜਾਵਾਂਗੇ ਨਾ, ਪਹਿਲਾਂ ਪਹਿਲਾਂ ਜਾ ਕੇ ਆਉਣਾ।
ਜੂ ਜੂ ਉਹ ਗੋਪੀ ਤੋਂ ਪਹਿਲਾਂ ਮੇਰਾ ਘਰ ਆਉਣਾ ਵਾ, ਫਿਰ ਗੋਪੀ ਦਾ ਆਉਣਾ।
ਉਹ ਜਿਹੜੇ ਹਾਂ, ਠੀਕ ਆ।
ਗੋਪੀ ਮੇਰੇ ਚਾਚੇ ਦਾ ਹੀ ਮੁੰਡਾ ਵਾ ਇੱਕ ਹਿਸਾਬ ਦਾ, ਮਤਲਬ ਆਪਣਾ ਗੁਆਂਢੀ ਆ।
ਅੱਛਾ ਅੱਛਾ ਜੀ।
ਸ਼ਰੀਕ ਦੇ ਵਿੱਚ ਲਾ ਲਓ, ਜਿੱਦਾਂ ਚਾਚੇ ਤਾਏ ਲਾਗੇ ਗੁਆਂਢ ਚਾਚੇ ਦਾ ਹੀ ਹੁੰਦੇ ਆ। ਗੋਪੀ ਨਾ ਚਾਚੇ ਦਾ ਹੀ ਪੁੱਤ ਆਪਣਾ।
ਹਾਂ ਹਾਂ, ਠੀਕ ਆ ਭਾਜੀ।
ਹਾਂਜੀ ਹਾਂਜੀ ਹਾਂਜੀ। ਅੰਬਾ ਜਿਹੜਾ ਉਹ ਮੇਰੇ ਪਿੰਡ ਦਾ ਵਾ।
ਠੀਕ ਆ ਭਾਜੀ।
ਗੋਪੀ ਮੇਰਾ ਗਵਾਂਢੀ ਆ, ਮੇਰਾ ਕਲਾਸਮੇਟ ਆ।
ਠੀਕ ਆ ਭਾਜੀ।
ਬਾਜੂ ਜਿਹੜਾ ਅੰਬੇ ਦਾ ਉਸਤਾਦ ਆ, ਅਸੀਂ ਇਕੱਠੇ ਖੇਡਦੇ ਰਹੇ ਆ, ਇਕੱਠੇ ਪੜ੍ਹਦੇ ਰਹੇ ਹਾਂ।
ਹਾਂਜੀ, ਠੀਕ ਆ ਭਾਜੀ। ਅੱਜ ਤੁਸੀਂ
ਨਹੀਂ, ਮੈਂ ਮਾਲਸ਼ ਨਹੀਂ ਕੀਤੀ ਕਿਸੇ ਦੀ, ਆਪਾਂ ਲੈ ਆਨੰਦ ਨਾ ਨਹੀਂ ਲਈ ਨਾ ਨਾ
ਇਹ ਪੁੱਠੇ ਕੰਮਾਂ 'ਚ ਪੈ ਗਿਆ। ਨਹੀਂ, ਠੀਕ ਠੀਕ, ਡੰਡੇ ਤੇ ਬਹਿੰਦਾ ਰਿਹਾ।
ਨਹੀਂ ਲੈ ਆਪਾਂ
ਨਹੀਂ, ਗੋਪੀ ਨੇ ਆਪੇ ਤੂੰ ਕਿਹਾ ਸਾਈਕਲ ਚਲਾਉਂਦਾ ਨਾ ਮੈਂ ਡੰਡੇ ਤੇ ਬਹਿੰਦਾ।
ਉਹ ਆਪਾਂ ਵਜ੍ਹਾ ਕਰੀ ਆ। ਗੋਪੀ ਮੇਰਾ ਕਲਾਸਮੇਟ ਆ, ਗੋਪੀ ਨਾਲ ਕਰ ਲੋ ਗੱਲ,
ਡੰਡੇ ਤੇ।
ਲਾਓ ਹੁਣ।
ਗੋਪੀ ਕਪਹਿਰੀ ਨਾਲ ਕਰ ਲੋ, ਜਿੱਦਾਂ ਮਰਜ਼ੀ ਕਰ ਲੋ, ਆਪਾਂ ਹੋਰ ਕਿਸੇ ਨਾਲ ਕਰਦੇ ਨਹੀਂਗੇ।
ਹਾਂ, ਠੀਕ।
ਨਹੀਂ, ਗੋਪੀ ਭਾਈ ਦਾ ਬੰਦਾ।
ਗੋਪੀ ਨਾਲ ਆਪਣੀ ਦਿਲੋਂ ਆ, ਬਾਕੀ ਸਾਰੇ ਆਪਣੇ ਏਦਾਂ।
ਵੈਰੀਆਂ
ਦਾ ਤਾਂ ਹਾਂ, ਹਾਂ। ਬਾਕੀ ਪੂਰਾ ਓਕੇ ਆ, ਗੋਪੀ ਦਾ ਪਿਆਰ ਆ। ਹਾਂ, ਫੋਰ ਦੀਆਂ।
ਗੋਪੀ ਬਾਈ ਦੇ ਸਿਰੇ ਆ।
4x4 ਦੀਆਂ।
ਟੈਂਪੂ ਰੀਸਾਂ ਕਰਦੇ ਨੇ ਤੇਰੇ ਯਾਰ
4x4 ਦੀਆਂ।
ਕੰਪੀਟੀਟਰ ਖੇਡਣ ਤੋਂ ਪਹਿਲਾਂ ਹੀ ਹਾਰ ਹੀ ਜਾਂਦੇ ਨੇ।
ਚਲੋ ਠੀਕ ਆ ਭਾਜੀ।
ਹਾਂ।
ਫੇਰ ਮਿਲਦੇ ਆ ਆਪਾਂ।
ਬਾਕੀ ਆ ਵੀ ਜਿੱਥੇ ਰਹੋ, ਵਧੀਆ ਰਹੋ।
ਏਦਾਂ ਹੀ ਆ ਭਾਜੀ।
ਜਿੱਥੇ ਰਹੋ, ਵਧੀਆ ਰਹੋ, ਪਾਲਸ਼ਾਂ ਤੋਂ ਦੂਰ ਰਹੋ।
ਜਿਹਦੇ ਜਿਹਦੇ ਨੇ
ਪਾਲਸ਼ ਨਹੀਂ ਕਰਨੀ, ਬਰਫ਼ ਠੰਡੀ ਨਹੀਂ ਰੱਖਣੀ ਕਿਸੇ ਤੇ ਵੀ।
ਬਸ, ਬਸ, ਬਸ। ਠੀਕ ਆ ਭਾਜੀ।
ਇਹ ਤੁਹਾਡਾ ਵੀ ਗੱਲ।
ਮਿਲਦੇ ਫੇਰ। ਇਹ ਸੀ ਜੀ ਆਪਣਾ ਅੱਜ ਦਾ ਵਲੌਗ ਤੇ ਤੁਸੀਂ ਪਿੱਛੇ ਵਿਊ ਦੇਖ ਸਕਦੇ ਆ। ਅੱਜ ਆਪਣਾ ਵਲੌਗ ਖਾਸ ਤਾਂ ਕਰਕੇ ਹੋਇਆ ਕਿ ਆਪਾਂ ਨੂੰ ਇੱਥੇ ਮਿਲੇ ਆ Gopi Frandipuria ਬਾਈ ਦੇ ਕਲਾਸਮੇਟ, ਤੇ ਉਹਨਾਂ ਨਾਲ ਹੋਈਆਂ ਗੱਲਾਂ ਬਾਤਾਂ ਤੇ ਨਹਾਤੇ, ਇੱਥੇ ਸਾਰਾ ਫੰਕਸ਼ਨ ਕੀਤਾ। ਤੇ ਚਲੋ ਜੀ, ਅਗਲੇ ਵਲੌਗ ਦੇ ਵਿੱਚ ਫਿਰ ਮਿਲਾਂਗੇ। Okay, bye.